ਇਸ ਵਕਤ ਦੀ ਬਹੁਤ ਵੱਡੀ ਖਬਰ ਦੇਸ਼ ਦੀ ਮਾਇਆ ਨਗਰੀ ਮੁੰਬਈ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਮੁੰਬਈ ਦੇ ਵਿੱਚ ਅਤੀ ਜ਼ਿਆਦਾ ਬਰਸਾਤ ਦਾ ਅੱਜ ਤੀਜਾ ਦਿਨ ਹੈ। ਚੌਵੀ ਘੰਟਿਆਂ ਦੇ ਵਿੱਚ ਇੱਥੇ ਚਾਰ ਸੌ ਐਮ ਐਮ ਬਰਸਾਤ ਰਿਕਾਰਡ ਦਰਜ ਕੀਤੀ ਗਈ ਹੈ। ਲਗਾਤਾਰ ਤੀਜੇ ਦਿਨ ਮੁੰਬਈ ਦੇ ਵਿੱਚ ਸਕੂਲ, ਕਾਲਜ ਅਤੇ ਗਵਰਨਮੈਂਟ ਅਤੇ ਸੈਮੀ ਗਵਰਨਮੈਂਟ ਆਫਿਸ ਨੂੰ ਵੀ ਬੰਦ ਰੱਖਿਆ ਗਿਆ ਹੈ। ਮੁੰਬਈ ਲੋਕਲ ਦੀ ਚੌਂਤੀ ਟ੍ਰੇਨਾਂ ਨੂੰ ਕੈਂਸਲ ਕਰ ਦਿੱਤਾ ਗਿਆ ਹੈ। ਢਾਈ ਸੌ ਤੋਂ ਜ਼ਿਆਦਾ ਫਲਾਈਟਸ ਤੇ ਵੀ ਅਸਰ ਪੈ ਰਿਹਾ ਹੈ। ਦੱਸ ਦਈਏ ਕਿ ਮੁੰਬਈ ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਮੋਨੋਰੇਲ ਤੋਂ ਕਰੀਬ ਅੱਠ ਸੌ ਲੋਕਾਂ ਨੂੰ ਰੈਸਕਿਊ ਕੀਤਾ ਗਿਆ। ਮੈਸੂਰ ਕਾਲੋਨੀ ਰੇਲਵੇ ਸਟੇਸ਼ਨ ਦੇ ਨਜ਼ਦੀਕ ਸ਼ਾਮ ਛੇ ਵਜੇ ਇੱਕ ਮੋਨੋਰੇਲ ਐਲੀਵੇਟਿਡ ਟਰੈਕ ਤੇ ਫਸ ਗਈ ਸੀ। ਇਸ ਵਿੱਚ ਮੌਜੂਦ ਪੰਜ ਸੌ ਬਿਆਸੀ ਯਾਤਰੀਆਂ ਨੂੰ ਵਿੰਡੋ ਤੋੜ ਕੇ ਕ੍ਰੇਨ ਦੀ ਸਹਾਇਤਾ ਦੇ ਨਾਲ ਕਰੀਬ ਚਾਲੀ ਤੋਂ ਪੰਜਾਹ ਫੀਟ ਦੀ ਉਚਾਈ ਤੋਂ ਰੈਸਕਿਊ ਕੀਤਾ ਗਿਆ। ਐਮ ਐਮ ਆਰ ਡੀ ਏ ਨੇ ਦੱਸਿਆ ਕਿ ਭੀੜ ਵਧਣ ਦੀ ਵਜ੍ਹਾ ਦੇ ਨਾਲ ਅਜਿਹਾ ਹਾਦਸਾ ਹੋਇਆ। ਦੂਜੇ ਪਾਸੇ ਮੌਸਮ ਵਿਭਾਗ ਦੀ ਜੇਕਰ ਗੱਲ ਕਰੀਏ ਤਾਂ ਮੌਸਮ ਵਿਭਾਗ ਨੇ ਮਹਾਰਾਸ਼ਟਰ, ਗੁਜਰਾਤ ਅਤੇ ਗੋਆ ਦੇ ਵਿੱਚ ਅਤੀ ਤੋਂ ਵੀ ਅਤੀ ਜ਼ਿਆਦਾ ਬਰਸਾਤ ਦਾ ਯੈਲੋ ਅਲਰਟ ਜਾਰੀ ਕੀਤਾ ਹੈ। ਇਹਨਾਂ ਤੋਂ ਇਲਾਵਾ ਤੇਲੰਗਾਨਾ, ਬਿਹਾਰ ਦੇ ਵਿੱਚ ਔਰੇਂਜ ਅਲਰਟ ਅਤੇ ਰਾਜਸਥਾਨ, ਮੱਧ ਪ੍ਰਦੇਸ਼, ਹਿਮਾਚਲ, ਉੱਤਰਾਖੰਡ ਸਣੇ ਅਠਾਰਾਂ ਸੂਬਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਰਸਾਤ ਪੈ ਸਕਦੀ ਹੈ। ਮੁੰਬਈ ਸਿਟੀ ਤੋਂ ਇਲਾਵਾ ਉਪਨਗਰ ਠਾਣੇ, ਚੰਦਰਪੁਰ, ਰਾਏਗੜ੍ਹ ਅਤੇ ਰਤਨਾਗਿਰੀ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ। ਅਗਲੇ ਕੁਝ ਘੰਟਿਆਂ ਤੱਕ ਮਹਾਰਾਸ਼ਟਰ ਦੇ ਵਿੱਚ ਹੋਰ ਅਤੀ ਤੋਂ ਵੀ ਅਤੀ ਭਾਰੀ ਬਰਸਾਤ ਹੋਣ ਦੀ ਮੌਸਮ ਮਾਹਰਾਂ ਦੇ ਵੱਲੋਂ ਪੇਸ਼ਨਗੋਈ ਕੀਤੀ ਗਈ ਹੈ। ਜੰਮੂ ਕਸ਼ਮੀਰ ਦੇ ਕਿਸ਼ਤਵਾੜਾ ਜ਼ਿਲ੍ਹੇ ਦੇ ਵਿੱਚ ਮੁਗਲ ਮੈਦਾਨ ਦੇ ਨਜ਼ਦੀਕ ਖਾਨਪੁਰ ਇਲਾਕੇ ਦੇ ਵਿੱਚ ਅੱਜ ਸਵੇਰੇ ਫਿਰ ਤੋਂ ਬੱਦਲ ਫਟਣ ਦੀ ਘਟਨਾ ਹੋਈ ਹੈ। ਬਹਰਹਾਲ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਮੁੰਬਈ, ਜੋ ਕਿ ਦੇਸ਼ ਦੀ ਬਹੁਤ ਹਾਈਟੈਕ ਨਗਰੀ ਮੰਨੀ ਜਾਂਦੀ ਹੈ, ਮਾਇਆ ਨਗਰੀ ਦੇ ਨਾਂ ਤੋਂ ਵਿਸ਼ਵ ਵਿਖਿਆਤ ਹੈ, ਉੱਥੇ ਲਗਾਤਾਰ ਪਿਛਲੇ ਤਿੰਨ ਦਿਨਾਂ ਤੋਂ ਬਰਸਾਤ ਹੋ ਰਹੀ ਹੈ ਤੇ ਬਰਸਾਤ ਦਾ ਜੋ ਅਸਰ ਹੈ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਹਰ ਇਲਾਕੇ ਦੇ ਵਿੱਚ, ਹਰ ਪੋਸ਼ ਇਲਾਕੇ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਬੁਰੀ ਤਰ੍ਹਾਂ ਲੋਕਾਂ ਦੇ ਰਿਹਾਇਸ਼ੀ ਇਲਾਕਿਆਂ ਤੱਕ ਪਹੁੰਚ ਕਰ ਗਿਆ ਅਤੇ ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਵੀ ਇਹਤਿਆਤ ਦੇ ਤੌਰ ਤੇ ਤਮਾਮ ਸਰਕਾਰੀ ਅਤੇ ਗੈਰ ਸਰਕਾਰੀ ਸਕੂਲ, ਕਾਲਜ, ਦਫ਼ਤਰ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ ਅਤੇ ਚੌਵੀ ਟ੍ਰੇਨਾਂ ਕੈਂਸਲ ਕੀਤੀਆਂ ਜਾ ਚੁੱਕੀਆਂ ਨੇ ਅਤੇ ਜੋ ਕਿ ਅੜਤਾਲੀ ਘੰਟੇ ਮੁੰਬਈ ਦੇ ਲਈ ਹੋਰ ਵੀ ਜ਼ਿਆਦਾ ਖਤਰਨਾਕ ਦੱਸੇ ਜਾ ਰਹੇ ਨੇ, ਜਿਸ ਕਰਕੇ ਉਡਾਨਾਂ ਵੀ ਕਈ ਰੱਦ ਕੀਤੀਆਂ ਗਈਆਂ ਅਤੇ ਕਈ ਟ੍ਰੇਨਾਂ ਜਿਹੜੀਆਂ ਉਹਨਾਂ ਦਾ ਰੂਟ ਬਦਲ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਇਸ ਸੀਜ਼ਨ ਦੇ ਵਿੱਚ, ਮੌਨਸੂਨ ਸੀਜ਼ਨ ਦੇ ਵਿੱਚ ਜਿਸ ਤਰੀਕੇ ਦੀ ਬਰਸਾਤ ਮੁੰਬਈ ਦੇ ਵਿੱਚ ਇਹਨਾਂ ਤਿੰਨ ਦਿਨਾਂ ਦੇ ਦਰਮਿਆਨ ਹੀ ਹੋ ਗਈ ਹੈ, ਅਜਿਹੇ 'ਚ ਪੂਰੇ ਸੀਜ਼ਨ 'ਚ ਐਸੀ ਬਰਸਾਤ ਨਹੀਂ ਹੋਈ ਹੈ। ਫਿਲਹਾਲ ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਜੋ ਅੜਤਾਲੀ ਘੰਟੇ ਨੇ ਉਹਨਾਂ 'ਚ ਕਿਸ ਤਰੀਕੇ ਦਾ ਹੋਰ ਨਵਾਂ ਅਲਰਟ ਜਾਰੀ ਕੀਤਾ ਜਾਂਦਾ ਹੈ।